ਹਾਂਜੀ ਕਿਹੜੀ ਜਗ੍ਹਾ ਤੇ ਖੜੇ ਆ ਤੇ ਕਿੱਥੇ ਤੁਹਾਡੇ ਪਰਿਵਾਰ ਫਸਿਆ ਤੇ ਕਿਵੇਂ ਫਸੇ ਨੇ ਸਾਡੇ ਹੁਣ ਤੇ ਕੋਹਨੀ ਵਾਲਾ ਫਸਿਆ ਕਿਵੇਂ ਫਸੇ ਜੀ ਉੱਥੇ ਟਿਆਲੀ ਰੱਖੀ ਠੇਕੇ ਤੇ ਉਹ ਉੱਥੇ ਰਹਿ ਗਿਆ ਚਾਰ ਜੀ ਅੱਛਾ ਕੌਣ ਕੌਣ ਹੈ ਇੱਕ ਨਾਰ ਤਾਂ ਇੱਕ ਭਝਾਈ ਮੇਰੀ ਤੇ ਇੱਕ ਮਾਂ ਸਾਡੀ ਆ ਤੇ ਇੱਕ ਭਣੀ ਸਾਡੀ ਹੁਣ ਇੱਥੇ ਕੀ ਹਾਲਾਤ ਹੈ ਇੱਥੇ ਤੇ ਕੀ ਹਾਲਾਤ ਨੇ ਜੀ ਇੱਥੇ ਤੇ ਬਹੁਤ ਮਾੜੇ ਹਾਲਾਤ ਨੇ ਇਹ ਜਾ ਕਿਉਂ ਨਹੀਂ ਪਾਰ ਇੱਕ ਪਾਣੀ ਜਿਆਦਾ ਬਹੁਤ ਜਿਆਦਾ ਪਾਣੀ ਹਨ ਕੋਈ ਸੁਣਦਾ ਜਾਂਦਾ ਨਹੀਂ ਤੇ ਜਿਹੜੇ ਉੱਥੇ ਫਸੇ ਨੇ ਉਹਨਾਂ ਨਾਲ ਤੁਹਾਡੀ ਫੋਨ ਤੇ ਗੱਲ ਹੀ ਉਹ ਕੀ ਕਹਿੰਦੇ ਨੇ ਉਹ ਕੱਲ ਫੋਨ ਤੇ ਗੱਲ ਹੋਈ ਤੇ ਆਹਨੂੰ ਬਚਾ ਲੋ ਸਾਨੂੰ ਅਸਾਂ ਕਹਿੰਦੇ ਬਚਾ ਲੋ ਫੋਨ ਤੁਹਾਡੀ ਕੋਈ ਗੱਲ ਨਹੀਂ ਉਹਨਾਂ ਨਾਲ ਨਹੀਂ ਹੋਣੀ ਹੋਈ ਹੁਣ ਫੋਨ ਹੀ ਸੱਚਾ ਹੋਉਂਦਾ ਸੱਚ ਹੋ ਗਿਆ ਤੇ ਕਿੰਨੇ ਕੁ ਜਾਣੇ ਨੇ ਉੱਥੇ ਜਿਹੜੇ ਫਸੇ ਨੇ ਉੱਥੇ ਸਾਡੇ ਵੀ ਚਾਰ ਜੀ ਆਤੇ ਹੋਰ ਵੀ ਲੋਕ ਫਸੇ ਨੇ ਉੱਥੇ ਹੋਰ ਵੀ ਫਸੇ ਆ ਹੋਰ ਵੀ ਫਸੇ ਕਿੰਨਾ ਕਿੰਨਾ ਪਾਣੀ ਹੈ ਉੱਥੇ ਪਾਣੀ ਤਾਂ ਉੱਥੇ ਬਹੁਤ ਆ ਇਦਾਂ ਵਿਵਣ ਰੋਕ ਤੇ ਮੰਜਾ ਡਾ ਉਹਨੂੰ ਪਾਣੀ ਮੰਜੇ ਨੂੰ ਲੱਗ ਗਿਆ ਕਰਾ ਇਹ ਪਾਣੀ ਆਇਆ ਕਦੋਂ ਸਾਰਾ ਸਵੇਰੇ ਜਾਂ ਪਹਿਲਾਂ ਆੜ ਹਾਂਜੀ ਇਹ ਕੱਲ ਤੁਸੀਂ ਟੁੱਟੀ ਆਥ ਗਏ ਹਾਂ ਕੋਨੇ ਵਾਲਾ ਪਾਣੀ ਅੱਛਾ ਕੋਈ ਬਾਤ ਚ ਆਇਆ ਨਾ ਨਾਂ ਦੱਸ ਦਿਓ ਸ਼ਵੇਕ ਸਿੰਘ ਜੀ ਕਿਹੜੀ ਜਗ੍ਹਾ ਖਲੋਤੇ ਜੀ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਨੇ ਅਸੀਂ ਗਗੋਮਾਲ ਕੋਟੇ ਉੱਥੇ ਦਰਿਏ ਫਸੇ ਆ ਕਿੰਨੇ ਜਾਣੇ ਆ ਤੇ ਕੌਣ ਕੌਣ ਆ ਕੀ ਹੋਇਆ ਸਾਰਾ ਦੱਸੋ ਸਾਡੀਆਂ ਲੜਕੀਆਂ ਉੱਥੇ ਆ ਅੱਛਾ ਜੀ ਹਾਂ ਬਾਵਾ ਜਣ ਦੇ ਨਾਲ ਇਹ ਮਿਲਣ ਪਾਹਂ ਪਹੁੰਚੇ ਜੀ ਹਾਂ ਤੁਸੀਂ ਮਿਲਣ ਵਾਸਤੇ ਆਏ ਹੋ ਉਹਨਾਂ ਨੇ ਹਾਂ ਜੀ ਤੇ ਕੀ ਹਾਲਾਤ ਅੱਗੇ ਕਿਉਂ ਨਹੀਂ ਜਾ ਪਾਏ ਤੁਸੀਂ ਅੱਗੇ ਪਾਣੀ ਜ਼ਿਆਦਾ ਹੈ ਪਾਣੀ ਜ਼ਿਆਦਾ ਕਿੰਨਾ ਕ ਪਾਣੀ ਹੈ ਬਜ਼ੁਰਗੋ ਬਹੁਤ ਜ਼ਿਆਦਾ ਜੀ ਬੇਵਸੋਈ ਹੈ ਤੇ ਕਿਸੇ ਅਧਿਕਾਰੀ ਨੂੰ ਤੁਸੀਂ ਮਿਲੇ ਜੇ ਤੁਹਾਨੂੰ ਉਹਨਾਂ ਨੇ ਦੱਸਿਆ ਜਾਂ ਜਿਹੜੇ ਉੱਥੇ ਫਸੇ ਨੇ ਤੁਹਾਡੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਕੋਈ ਨਹੀਂ ਅਜੇ ਗੱਲ ਕੋਈ ਨਹੀਂ ਕੋਈ ਗੱਲ ਨਹੀਂ ਠੀਕ ਉਹ ਕਿਹੜੀ ਜਗ੍ਹਾ ਹੈ ਤੇ ਕੀ ਹਾਲਾਤ ਨੇ ਉੱਥੇ ਮੈਂ ਜੀ ਬਲਵਿੰਦਰ ਸਿੰਘ ਸਰਪੰਚ ਪਿੰਡ ਕੋਂਕੇ ạtਾਰੀ ਲਾਗੇ ਤੇ ਗੱਗੋਮਾਲ ਪਿੰਡ ਹੈ ਜੀ ਤੇ ਜਿੱਥੇ ਅਸੀਂ ạtਾਰੀ ਤੋਂ ਆਏ ਸਾਨੂੰ ਸਵੇਰੇ ਪਤਾ ਲੱਗਾ ਕਿ ਪਾਣੀ ਰਾਤ ਰਾਤ ਵੀ ਚੜ੍ਹਿਆ ਵਾ ਤੇ ਅਸੀਂ ਇੱਥੇ ਸੰਗਤ ਲੈ ਕੇ ਪਹੁੰਚੇ ਆਂ ਤੇ ਅਸੀਂ ਇਸ ਕਰਕੇ ਪਹੁੰਚੇ ਆਂ ਕਿ ਮੁੜ ਕੇ ਜਾ ਕੇ ਇਹਨਾਂ ਵੀਰਾਂ ਲਈ ਜਿਹੜੇ ਪਿੰਡਾਂ ਹਾਰਪੜ ਭੇਰਦਾ ਦੇ ਨਾਲ ਪ੍ਰਭਾਵਿਤ ਹੋਏ ਆ ਤੇ ਇਹਨਾਂ ਵਾਸਤੇ ਕੋਈ ਪੱਠਾ ਦੱਥਾ ਜਦਾਂ ਤੂੜੀ ਕੱਖ ਪਿੰਡਾਂ ਦੇ ਵਿੱਚੋਂ ਅਸੀਂ ਉਧਰੋਂ ਇਕੱਠਾ ਕਰਕੇ ਤੇ ਲਿਆ ਕੇ ਤੇ ਇਹਨਾਂ ਦੀ ਮਦਦ ਕਰ ਸਕੀਏ ਤੇ ਇਸ ਕਰਕੇ ਅਸੀਂ ਜੱਜਾ ਲੈਣ ਅੱਜ ਪਹੁੰਚੇ ਆ ਤੇ ਹੁਣ ਇੱਥੇ ਜੱਜਾ ਲੈ ਕੇ ਤੇ ਜਾ ਕੇ ਆਪਣੇ ਜਿੰਨੇ ਵੀ ਉਥੇ ਸਿੰਘ ਆ ਉਹਨਾਂ ਨੂੰ ਦੱਸਾਂ ਵੀ ਆਹ ਕੋਸ਼ ਹਾਲਾਤ ਉਥੇ ਆ ਬਹੁਤ ਮਾੜੇ ਹਾਲਾਤ ਆ ਤੇ ਵੇਖਣ ਯੋਗ ਨਹੀਂ ਆ ਕਿ ਜੋ ਵੀ ਇਧਰਲੇ ਵੀਰਾਨਾ ਖੱਡਿਆਨਾ ਪੰਜਾਬ ਦੇ ਨਾਲ ਕਿ ਰੱਬ ਨੇ ਐਡਾ ਤੱਕਾ ਕਰਤਾ ਹੈ ਕਿ ਪਤਾ ਨਹੀਂ ਕਿੰਨੇ ਸਾਲ ਇਹਨਾਂ ਨੂੰ ਉਠਾਇਆ ਹੀ ਨਹੀਂ ਜਾਣਾ ਤੇ ਇਹ ਤੇ ਹੁਣ ਸਰਕਾਰਾਂ ਇਹਨਾਂ ਦੀ ਬਾਹ ਜੇ ਫੜਨ ਗਿਆ ਤੇ ਫੇਰ ਹੀ ਆ ਤੇ ਸਰਕਾਰਾਂ ਤੋਂ ਕੋਈ ਆਸ ਉਮੀਦ ਨਹੀਂ ਹੈਗੀ ਵੀ ਸਰਕਾਰਾਂ ਇਹਨਾਂ ਦੀ ਬਾਹ ਫੜ ਲੈਣਗੀਆਂ ਮੇਰਾ ਨਾਮ ਸਰ ਪਵਿੱਤਰ ਸਿੰਘ ਹੈ ਅੱਲਾਹ ਹਾਜ਼ਰ ਹੈ ਐਸਾ ਹੈ ਕਿ ਦੇਖਿਏ ਜਿਵੇਂ ਪਿਛਲੇ گاؤں ਕੋ ਤਾਂ ਬਹੁਤ ਬੁਰਾ ਹਾਲ ਨੂੰ ਉਧਰ ਤੋਂ ਬਹੁਤ ਜ਼ਿਆਦਾ ਪਾਣੀ ਭਰ ਗਿਆ ਹੈ ਤਕਰੀਬਨ ਤਕਰੀਬਨ 20-25 ਪਿੰਡ ਐਸੇ ਆ ਜੋ ਬਿਲਕੁਲ ਹੀ گاؤں ਆ ਜੋ ਡੁੱਬ ਗਏ ਆ उनके तो घर गर घर बात जो बिल्कुल पानी अंदर चढ़ चुका है काफ़ी नुकसान हो गया है पशु है उनके वो भी जा चुके हैं चारा पशुओं का वो भी खत्म है बह के रुड़ गया है तकरीबन तकरीबन आगे अभी अजनाली की तरफ पानी जो बढ़ रहा है अभी और तेज पानी जो है होने की संभावना है ये कौन सा गांव है और कितने गांव ये सर गग्गो माल है गग्गो माल गाँव है ये इसके आगे चाड़पुर है जिसका जो आप देख रहे हैं इसका लिंक बिल्कुल जो हमारे से टूट चुका है और ये गग्गो माल है गग्गो माल से पीछे से रमदास की तरफ से पानी जो है और तेज़ी से बढ़ रहा है अभी पाँच मिनट में देखा हमने कि जो पानी का करंट है वो और तेज़ हो गया है इसकी स्पीड भी जो है पच्चीस से तीस किलोमीटर प्रति घंटे की रफ्तार से और बढ़ गई है तो काफ़ी नुकसान होने की और भी संभावना जो है वो बढ़ गई है आप देख सकते हैं कि ट्रैक्टरों पे लोग जो है अपना कर रहे हैं कुछ एन की टीमें भी आ चुकी है لیکن ابھی آرمی کے بھی کچھ جوان جو ہے ابھی آئے ہیں کچھ انجنیئرز کی ریجیمنٹ ہے وہ بھی کری ہے ان کے پاس آؤٹ بوٹر موٹر وغیرہ ہے وہ اس میں سے جو راکھ مگریا ان کو نکالنے کی کوشش کر رہے ہیں کتنے کے لوگ ہوں گے سر دیکھیں ایک گاؤں میں تقریبا کوئی 2 300 کے پروار تو پیچھے چھوڑ کے انا ہی پڑتا ہے اگر گھر کا سارا پروار ا جاتا ہے تو جو بزرگ ہیں جو بڑے ہیں وہ تو اتے نہیں گھر چھوڑتے نہیں ہیں تو پشمو ہیں جن کو نکالنے کا موقع ہی نہیں ملا کیونکہ رات رات میں زیادہ پانی جو بڑایا ہوا ہے ਤੋ ਅਭੀ ਵੀ ਜੋ ਲੋਕ ਹੈਂ ਗਾਉਂ ਮੇ ਕੋਈ 250 300 ਗਾਉਂ ਮੇ ਲੋਕ ਜੋ ਫਸੇ ਹੋਏ ਹੈ ਸਰ ਛੱਦੋਂ ਪਏ ਹੈ ਕਿ ਦਰ ਕਿੰਨੇ ਛੱਦੋਂ ਪਏ ਹੈ ਸਰ ਹਾਂ ਜੀ ਬਾਰਿਸ਼ ਤੋ ਅਭੀ ਥੰਮ ਗਈ ਹੈ ਲੇਕਿਨ ਜੋ ਪਾਣੀ ਪਿੱਛੇ ਸੇ ਮਾਦੋਪੁਰ ਕੇ ਡੈਮ ਤਿੰਨੇ ਫਲੈਟ ਜੋ ਫਲੱਡ ਗਿੱਡਾ ਟੁੱਟ ਚੁੱਕੇ ਹੈ ਅਬ ਕਦ ਖਾਲੀ ਹੋਗਾ ਕਦ ਪ੍ਰਸ਼ਾਸਨ ਕਿਆ ਕਰੇਗਾ ਉਸਕੋ ਕਿਸ ਤਰੀਕੇ ਸੇ ਹੈਂਡਲ ਕਰੇਗੀ ਸਰਕਾਰ ਜੇ ਪਤਾ ਨਹੀਂ ਹੈ ਸਰ ਸਰ ਤੁਸੀਂ ਇੱਥੇ ਪਹੁੰਚੇ ਜੇ ਗਗੋਮਾਲੇ ਇਲਾਕੇ ਦੇ ਵਿੱਚ ਕੀ ਮਾਹੌਲ ਹੈ ਕਿਉਂਕਿ ਆ ਸਵੇਰੇ ਪਾਣੀ ਬਹੁਤ ਜ਼ਿਆਦਾ ਇੱਥੋਂ ਤੱਕ ਆਕਰ ਪਹੁੰਚਿਆ ਹੈ ਇਹ ਬੜਾ ਅਨਫੋਰਚਨਟ ਗੱਲ ਇਹ ਪਹਾੜਾਂ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੋਣ ਕਰਕੇ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੋ ਗਿਆ ਤੇ ਹੋਰ ਮਾੜੀ ਘਟਨਾਵਾਂ ਜਿਹੜੇ ਫਲੰਟ ਗੇਟ ਇੱਕ ਦੋ ਟੁੱਟ ਗਏ ਅਤੇ ਬੰਦ ਦੇ ਉੱਤੇ ਜਿਸ ਦੇ ਕਾਰਨ ਪਾਣੀ ਇੱਕਦਮ ਜ਼ਿਆਦਾ ਆ ਗਿਆ। ਅਸੀਂ ਪਹਿਲਾਂ ਵੀ ਪ੍ਰਬੰਧ ਕੀਤੇ ਹੋਏ ਸੀਗੇ ਹੜ੍ਹਾਂ ਦੇ ਪੰਜਾਬ ਸਰਕਾਰ ਨੇ ਪਰ ਹੁਣ ਪਾਣੀ ਇੰਨਾ ਜ਼ਿਆਦਾ ਆ ਗਿਆ ਕਿ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ ਸਾਡਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਈਵਨ ਆਰਮੀ, ਸਮਾਜ ਸੇਵਾ, ਸਾਡੀ ਪਾਰਟੀ ਦੇ ਸਾਰੇ ਵਲੰਟੀਅਰ ਹੁਣ ਕਿਉਂਕਿ ਰਾਤ ਦਾ ਹੀ ਪਾਣੀ ਆਇਆ ਹੈ ਸਾਰੇ ਹੁਣ ਤੁਰ ਪਏ ਨੇ ਅੰਮ੍ਰਿਤਸਰ ਨੂੰ ਔਰ ਜਿੱਥੇ ਜਿੱਥੇ ਸਾਡੀ ਡਿਊਟੀਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਸਕੇ, ਉਹਨ ਜਿੱਥੇ ਇਥੇ ਚਾਹੀਦਾ ਅਸੀਂ ਐਸੀ ਕਰਕੇ ਆਏ ਹੈਗੇ ਤੁਹਾਨੂੰ ਪਤਾ ਲੱਗਦਾ ਵੀ ਕਿਹੜੀ ਕਿਹੜੀ ਚੀਜ਼ ਰਿਕੁਆਇਰਮੈਂਟ ਹੈਗੀ ਉਹ ਸਭ ਨਾਲ ਮੁਹੱਈਆ ਕਰਾਈ ਦੇ ਪੰਜਾਬ ਸਰਕਾਰ ਪੂਰੀ ਬੱਬਾਂਵਾਰ ਹੈਗੀ ਆ ਕਿ ਆਪਣੇ ਭੈਣ ਭਰਾਵਾਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਹੈ ਮਦਦ ਕਰਕੇ ਇਸ ਤਰਾਸੀ ਦੇ ਮੌਕੇ ਇਸ ਪਰੇਸ਼ਾਨੀ ਦੇ ਮੌਕੇ ਆਪਾਂ ਬਾਹਾਂ ਫੜੀਏ ਸਾਰੇ ਲੋਕਾਂ ਦੇ ਕਿੰਨਾ ਕੁ ਪਾਣੀ ਪਿੱਛੇ ਛੱਡਿਆ ਜਾ ਰਿਹਾ ਕੀ ਜਿਸ ਤਰ੍ਹਾਂ ਕੀ ਬੀਤੇ ਦਿਨ ਰਮਦਾਸ ਦਾ ਚੀਮਾ ਸੀ ਰਾਤ ਤੱਕ ਜਿਹੜਾ ਉਹ ਥੋਬੇ ਤੱਕ ਡੱਬੋ ਮਲ ਖੱਕ ਆ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਅਜ ਨਾਲਾ ਦੇ ਵਿੱਚ ਵੀ ਐਂਟਰ ਕਰ ਸਕਦਾ ਪਾਣੀ ਮੇਰੇ ਖਿਆਲ ਚ ਜਿਹੜਾ ਮੋਟਾ ਮੋਟਾ ਅੰਦਾਜ਼ਾ ਹੈਗਾ ਜਿਹੜਾ ਐਕਸਪਰਟ ਦੱਸੇ ਕਿਉਂਕਿ ਉਹ ਇੱਕ ਉਹ ਜਿਹੜਾ ਫਲੱਡ ਗੇਟ ਟੁੱਟ ਗਏ ਸੀਗੇ ਨਾ ਉਹਦੇ ਕਰਕੇ ਜ਼ਿਆਦਾ ਆਇਆ ਨਹੀਂ ਤੇ ਪਾਣੀ ਬੜੇ ਕੰਟਰੋਲ ਤਰੀਕੇ ਨਾਲ ਛੱਡਿਆ ਜਾਣਾ ਸੀਗਾ ਜੋ ਪਲਾਨ ਸੀਗਾ ਤਾਂ ਕਿ ਘੱਟ ਤੋਂ ਘੱਟ ਜਿਹੜਾ ਵਾਹ ਵਹਾਰ ਦਰਿਆਵਾਂ ਦੇ ਕੰਢਿਆਂ ਦੇ ਵਿੱਚ ਵਿੱਚ ਰਹੇ ਪਰ ਫਲੱਡ ਗੇਟ ਟੁੱਟਣ ਦੇ ਕਾਰਨ ਜਿਹੜ ਕੋਸ਼ਿਸ਼ ਕਰਨੀ ਅਵੇਅਰ ਵੀ ਕਰਨਾ ਚਾਹੀਦਾ ਆਪਾਂ ਨੂੰ ਲੋਕਾਂ ਨੂੰ ਕਿਉਂਕਿ ਬਰਸਾਤ ਕੱਲ ਦੀ ਹੁਣ ਬੰਦ ਹੋ ਗਈ ਹੈ ਤੇ ਮੇਰੇ ਖਿਆਲ ਤੇ ਜਿੰਨਾ ਪਾਣੀ ਜਿਸ ਢਿੱਕ ਨਾਲ ਚੱਲ ਰਿਹਾ ਹੈਗਾ ਮੇਰਾ ਅੰਦਾਜ਼ਾ ਹੈ ਪ੍ਰਮਾਤਮਾ ਕਰੇ ਇਸ ਤਰ੍ਹਾਂ ਹੀ ਹੋਵੇ ਕਿ ਇਸ ਤੋਂ ਅੱਗੇ ਪਾਣੀ ਨਾ ਜਾਵੇ ਤੇ ਛੇਤੀ ਇੱਕ ਦੋ ਦਿਨ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਘਟਦਾ ਕਰਦਾ ਛੰਡਿਆਂ ਦੇ ਵਿੱਚ ਆ ਜਾਏਗਾ ਦਰਿਆ ਦੇ ਠੀਕ ਹੈ ਥੈਂਕ ਯੂ